ਹਾਂਜੀ ਵੀਰੇ, ਵੀਡੀਓ ਆਪਾਂ ਕਰ ਲਈ ਸੀ ਭਰਾ ਦੀ, ਬਹੁਤ ਸਤਿਕਾਰਯੋਗ ਬਾਈ ਪੂਤੀ ਸਿੱਧਵਾਂ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰ। ਤੇ ਕਰੀ ਸਾਰੇ ਜਿੰਨੇ ਭਰਾ ਇੱਥੇ ਪਹੁੰਚੇ ਨੇ ਆਪਾਂ ਸਾਰਿਆਂ ਦਾ ਸਵਾਗਤ ਕਰਦੇ ਆ, ਜਿੰਨੇ ਵੀ ਵੀਰ ਪਹੁੰਚੇ ਨੇ, ਤੇ ਸਾਰਿਆਂ ਦਾ ਇੰਟਰੋਡਿਊਸ ਆ ਜਿਹੜਾ ਉਸਤਾਦ ਆਪ ਕਰਵਾ ਦੂਗਾ। ਉਸਤਾਦ ਜੀ ਦੱਸੋ ਕਿਹੜਾ ਕਿਹੜਾ ਵੀਰਾ?
ਹਾਂਜੀ, ਇਹ ਹੈਗਾ ਜੀ ਬਿੱਲਾ ਖਾੜਾ।
ਠੀਕ ਹੈ ਜੀ।
ਉਦੋਂ ਬਾਅਦ ਆ ਗਿਆ ਜੀ ਪਿੰਦਰ ਪੱਖੋਵਾਲ, ਫਿਰ ਆ ਗਿਆ ਜੀ ਨੀਲਾ ਖਾੜਾ।
ਹੂੰ ਜੀ। ਨੀਲਾ ਖਾੜਾ, ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਵੱਡਾ ਭਾਈ ਆ ਮੇਰਾ
ਠੀਕ ਹੈ ਜੀ। ਕੀ ਨਾਂ ਜੀ ਇਹਨਾਂ ਦਾ?
ਚਮਕੌਰ ਸਿੰਘ।
ਠੀਕ ਹੈ ਜੀ। ਅੱਗੇ ਜੀ।
ਤੇ ਫਿਰ ਮੁੰਡਾ ਆ ਗਿਆ ਆਪਣਾ ਦਾਏ ਤੋਂ, ਕੀ ਨਾਮ ਪੁੱਤ? ਜੱਸੀ
ਜਸਕੀਰਤ ਜੀ।
ਜਸਕੀਰਤ, ਹਾਂ।
ਹੂੰ ਠੀਕ ਹੈ ਜੀ।
ਫਿਰ ਆ ਗਿਆ ਜੀ ਕਾਲੂ ਲਹਾਰਾ।
ਅੱਗੇ ਪਿੱਛੇ ਖੜਾ ਜੀ ਇੱਕ ਭਰਾ ਲਾਰੇ ਤੋਂ ਹੀ, ਠੀਕ ਹੈ। ਅਗਲਾ ਜੀ।
ਫਿਰ ਆ ਗਿਆ ਜੀ ਬਿੰਦਰ, ਛੋਟਾ ਭਾਈ ਮੇਰਾ।
ਠੀਕ ਹੈ ਜੀ। ਅੱਗੇ ਜੀ।
ਫਿਰ ਆਪਣਾ ਮੁੰਡੇ ਦਾ ਮੈਂ ਨਾਂ ਏਕਮ ਮੁੰਡੀਆਂ ਜੀ।
ਇਹ ਕੰਮ, ਠੀਕ ਹੈ ਜੀ। ਤੇ ਨਾਲ ਭਰਾ, ਠੀਕ ਹੈ ਜੀ।
ਤੇ ਫਿਰ ਆ ਗਿਆ ਜੀ ਮਨੀ ਮੁੰਡੀਆਂ, ਫਿਰ ਬੱਬੀ ਮੁੰਡੀਆਂ।
ਜੀ। ਹੂੰ
ਫਿਰ ਆ ਗਿਆ ਜੀ ਆਪਣਾ ਭਿੰਦਾ ਦਾਇਆ ਤੇ ਹੈ ਕਾਲਾ ਜੰਗੇੜਾ।
ਜੀ। ਕਾਲਾ ਜਗੇੜਾ। ਹੂੰ
ਹਾਂਜੀ, ਮਗਰ ਆ ਗਿਆ ਜੀ ਆਪਣਾ ਤੋਤੀ ਟੇਲਰ, ਸਾਰੇ ਕੰਮ ਹੀ ਕਰਦਾ ਇਹ।
ਜੀ। ਹੂੰ
ਹਾਂਜੀ, ਫਿਰ ਕਾਕਾ ਗੁੜੇ।
ਜੀ। ਗੁੜੇ।
ਹਾਂਜੀ, ਫਿਰ ਆ ਤਾਂ ਹੁਣ ਸਾਰੀ ਦੁਨੀਆ ਹੀ ਜਾਣਦੀ ਹੈ ਇਹਨੂੰ, ਹੈਂ, ਰਾਜੂ ਜੰਗੇੜੇ ਨੂੰ ਜੀ।
ਰਾਜੂ ਜਗੇੜਾ ਜੀ।
ਤੇ ਫਿਰ ਆ ਗਿਆ ਜੀ ਘਿੰਦਾ ਖਾੜਾ ਤੇ ਆਪਣਾ ਮੁੰਡੇ ਦਾ ਮਿੰਟੂ ਖਾੜਾ ਜੀ।
ਕਿੰਦਾ ਖਾੜਾ। ਹੂੰ ਠੀਕ ਹੈ ਜੀ।
ਹਾਂਜੀ, ਫਿਰ ਆ ਗਿਆ ਜੀ ਸੋਨੀ ਗੁੜੇ, ਜੱਸਾ ਆ ਗਿਆ ਲੰਮੇ।
ਅੱਗੇ ਜੀ। ਜੀ। ਜੀ।
ਫਿਰ ਆ ਗਿਆ ਸਿੰਦਾ ਬੇਟਾ ਆਪਣਾ, ਤੇ ਫਿਰ ਹਨੀ ਗੁੜੇ ਆ ਜੀ।
ਜੀ। ਓਕੇ ਜੀ। ਤੇ ਜਿੰਨੇ ਵੀ ਭਰਾ ਇੱਥੇ ਪਹੁੰਚੇ ਬਾਈ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਬੂਤਰ ਵੀਰੇ, ਠੀਕ ਹੈ ਜੀ। ਲਿਆਓ ਉਸਤਾਦ ਜੀ, ਕਿਹੜਾ ਕਬੂਤਰ ਦਿਖਾਉਣਾ? ਅਹ ਹਾਂਜੀ ਬਾਈ ਜੀ, ਹੁਣ ਤੁਹਾਨੂੰ ਦਿਖਾਉਣਾ ਵੀਰੇ ਕਬੂਤਰ, ਤੇ ਕਿਹੜਾ ਕਿਹੜਾ ਕਬੂਤਰ ਕਿੱਥੇ ਉੱਡਿਆ ਤੇ ਕਿਹੜੀ ਕਿਹੜੀ ਬਾਜੀ ਚ ਜਾਂ ਕੀ ਬਲੱਡ ਕੀ ਆ, ਉਹ ਆਪਾਂ ਕਰਾਂਗੇ ਗੱਲਬਾਤ। ਇਹ ਦੱਸੋ ਜੀ ਇਹਦਾ।
ਇਹ ਕਬੂਤਰ ਆਪਣਾ ਉੱਡਿਆ ਸੀ ਤਲਵੰਡੀ ਆ ਗੁੜਿਆਂ ਵਾਲੀ ਉੱਨੀ ਚ।
ਹੂੰ ਹੂੰ ਜੀ।
ਇਹ ਤਿੰਨ ਕਬੂਤਰ ਰਹਿ ਗਏ ਮਗਰ ਆ ਗਏ, ਸੋਨੀ ਬਰਮਪੁਰ ਦੇ ਦੋ ਤੇ ਤੀਜਾ ਆਪਣਾ।
ਹੂੰ ਜੀ ਜੀ ਜੀ।
ਇਹ ਉੱਡਿਆ ਬਾਜੀ ਤੋਂ ਵੱਧ ਸੀ ਸੱਤ ਮਿੰਟ,
ਹੂੰ ਠੀਕ ਹੈ ਜੀ। ਓਕੇ।
ਸਾਢੇ ਸੱਤ ਦਾ ਟਾਈਮ ਕਰਿਆ ਸੀਗਾ, ਸੱਤ ਦਾ ਪਹਿਲਾਂ ਕਰਿਆ ਸੀ, ਫਿਰ ਸਾਢੇ ਸੱਤ ਦਾ। ਇਹ ਸਾਢੇ ਸੱਤ ਦਾ ਕਰਕੇ ਵੀ ਇਹ ਢਾਂਗੀ ਚੜਿਆ ਸੀ ਇੱਕ ਸੌ ਬੱਤੀ ਕਬੂਤਰਾਂ ਚੋਂ।
ਹੂੰ ਓਕੇ ਓਕੇ।
ਇਹ ਆਪਣਾ ਉਹ ਕਬੂਤਰ ਆ ਤਲਵੰਡੀ ਜਿਹਦੀ ਆਪਣੀ ਲਾਤ ਉੱਡ ਰਹੀ ਆ, ਇਹਨੂੰ ਵੱਡਾ ਕਬੂਤਰ।
ਵੱਡਾ ਕਹਿ ਰਹੇ ਹੋ ਜੀ ਤੁਸੀਂ? ਕਿੰਨਾ ਕੁ ਪੁਰਾਣਾ ਕਬੂਤਰ ਹੈ?
ਇਹ ਦੇ ਲੋ ਵੀ ਉੱਨੀ ਚ ਉੱਡਿਆ।
ਹੂੰ ਓਕੇ। ਤੁਹਾਡੇ ਘਰ ਦਾ ਹੀ ਹੈ ਜਾਂ ਕਿ ਕਿਹਦੇ ਨਾਲ ਲਾ ਕਿਹੜਾ ਹੈ?
ਨਹੀਂ ਨਹੀਂ, ਆਪਣਾ ਘਰ ਦਾ ਕਬੂਤਰ। ਇਹ ਆਪਣੀ ਕਬੂਤਰੀ ਸੀਗੀ ਖੱਟੀਆਂ ਅੱਖਾਂ ਵਾਲੀ,
ਨੇੜੇ ਕਰ ਲਈ ਬਾਈ। ਹੂੰ ਮੈਨੂੰ ਦੇ ਦਿਓ, ਇੱਧਰਲੇ ਪਾਸੇ ਆ ਜਾਓ। ਅੱਛਾ ਜੀ, ਆ ਜਾ ਬਾਈ, ਨੇੜੇ ਕਰ ਲੈਂਦੀ, ਨੇੜੇ ਕਰ ਲਾ। ਅੱਛਾ।
ਇਹ ਪ੍ਰਭਜੋਤ ਦੇ ਘਰੇ ਕਬੂਤਰੀ ਸੀਗੀ, ਉਹਦੇ ਨਾਲ ਮੇਲ ਕੇ ਇਹ ਕਢਾਇਆ ਸੀ।
ਹੂੰ ਓਕੇ। ਕੀ ਇਹਦਾ ਮਾਂ ਪਿਓ ਕਿੱਧਰਲੇ ਪਾਸੇ ਕਿਵੇਂ ਸੀ?
ਇਹਦੀ ਜਿਹੜੀ ਮਾਂ ਸੀਗੀ ਉਹ ਆਪਣੀ ਨੀਲੀ ਚੋਂ ਸੀ
ਜੀ।
ਹੂੰ।
ਜਿਹੜਾ ਕਬੂਤਰ ਸੀਗਾ ਉਹ ਆਪਣਾ ਬਾਈ ਟੀਟੂ ਵਾਲੇ ਕਬੂਤਰਾਂ ਦੀ।
ਓਕੇ, ਇਹਦੀ ਮਾਂ ਉਹ ਜਿਹੜਾ ਤੁਸੀਂ ਬਲੱਡ ਕਹਿੰਦੇ ਨੀਲੀ ਵਾਲਾ ਹਨਾ?
ਹਾਂ, ਉਹ ਲੈਣ ਹਾਂ, ਨੀਲੀ ਦੀ ਉਹ ਲੈਣ ਆ ਜੀ। ਟੋਟਲ ਕਬੂਤਰਾਂ 'ਚ ਆਪਣੇ ਨੀਲੀ ਦੀ ਲੈਣ ਜਾਣੀ ਚੱਲ ਰਹੀ ਆ ਇਸ ਟਾਈਮ।
ਜੀ, ਸਹੀ ਆ।
ਕਰਦੇ ਕਿਸੇ 'ਚ ਪੱਚੀ ਪੈਸੇ, ਕਿਸੇ 'ਚ ਪੰਜਾਹ ਪੈਸੇ, ਪੂਰੇ ਸਿਰੇ ਹੀ ਆ ਬਸ।
ਕਿਵੇਂ ਉੱਡਦੇ ਆ ਇਹ? ਹੂੰ। ਇਹ ਕੀ ਜ਼ਿਆਦਾ ਉੱਚੇ ਉੱਡਦੇ ਆ ਕਿ ਕਿਵੇਂ ਉੱਡਦੇ ਆ?
ਆ ਅੱਧ ਕਰ ਰਹਿ ਕੇ ਉੜਦੇ ਆ।
ਹੂੰ।
ਕਬੂਤਰਾਂ ਦੇ ਵਿੱਚ ਵੜ ਕੇ ਨਹੀਂ ਉੜਦੇ, ਅਲੱਗ ਉੜਦੇ ਆ ਪਾਸੇ ਹੋ ਕੇ।
ਹੂੰ।
ਉਹ ਕਬੂਤਰ ਆ।
ਸਹੀ ਹੈ ਜੀ। ਤੇ ਬਾਕੀ ਆ ਵੀਰੇ ਤੁਸੀਂ ਦੇਖ ਸਕਦੇ ਹੋ ਛਿੱਟਾਂ ਸਾਡੀਆਂ ਕੱਢੇ ਹੋਏ ਨੇ ਛਿੱਟੇ ਜੇ। ਵੱਡਾ ਕਬੂਤਰ ਆ ਜਿਹੜਾ ਕਬੂਤਰ ਇਹ ਤਲਵੰਡੀ ਉੱਡਿਆ ਸੀਗਾ, ਤਲਵੰਡੀ ਉਹਦੇ ਨਾਂ ਤੇ ਰੱਖਿਆ ਹੋਣਾ ਤੁਸੀਂ, ਉਹਦੇ ਨਾਂ ਤੇ ਬੁਲਾ ਲੈਣਾ।
ਹਾਂ, ਤਲਵੰਡੀ ਉਹੀ ਵੱਜਦਾ ਤਲਵੰਡੀ ਵਾਲੇ।
ਸਹੀ ਹੈ ਬਾਈ, ਬਿਲਕੁਲ ਸਹੀ ਹੈ ਜੀ। ਚਲੋ, ਇਹ ਜਿਹੜਾ ਬਾਈ ਨੇ ਦੱਸਿਆ ਸੀਗਾ ਵੀ ਨੀਲੀ ਇਹਨਾਂ ਕੋਲੇ ਇੱਕ ਸ਼ਾਇਦ ਕਿਸੇ ਪਿੰਜਰੇ ਚੋਂ ਨਿਕਲ ਗਈ ਸੀ, ਇੱਥੇ ਬਾਜੀ ਤੇ ਆਏ ਸੀਗੇ ਬੰਦੇ ਕੋਈ, ਉਹ ਕਬੂਤਰੀ ਫੜੀ ਸੀ ਤੇ ਉਹ ਕਬੂਤਰੀ ਗਾਂ ਬਾਈ ਟੀਟੂ ਵਾਲਿਆਂ ਨਾਲ ਲਾ ਕੇ ਕਢਾਏ ਹੋਏ ਬੱਚੇ। ਲਾਲ ਸਾਰੀ ਇਹਨਾਂ ਕੋਲੇ ਉਹੀ ਆ। ਠੀਕ ਹੈ ਜੀ। ਲੈ ਵੀਰੇ ਆਹ ਦੱਸੋ ਜੀ ਕਿਹੜਾ।
ਇਹ ਬੱਚਾ ਉੱਡਿਆ ਸੀਗਾ ਆਪਣਾ ਕੱਲੀਆਂ ਦਾ, ਪੰਜ ਬਾਜੀਆਂ।
ਹੂੰ। ਹੂੰ। ਕਿੱਥੇ ਕਿੱਥੇ ਉੱਡਿਆ ਜੀ?
ਇਹ ਪਹਿਲੀ ਬਾਜੀ ਉੱਡਿਆ ਸੀ ਸਾਹਾ ਬਣੇ, ਉੱਥੇ ਬਾਜੀ ਮੈਂ ਸਕਾ ਤਿੰਨਾਂ ਚਾਰਾਂ ਚ ਵੰਡੇ, ਸੋਨੀ ਨਾਲ ਹੀ ਸੋਨੀ ਨਾਲ ਰਿਹਾ ਸੀ ਉੱਥੇ ਕਬੂਤਰੀ ਮੈਂ ਸਕਾ ਤੇ ਬਰਮਪੁਰ ਵਾਲਾ।
ਹੂੰ। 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 ਸੋਨੀ ਕਿਹੜਾ ਜੀ?
ਤੇ ਉਹ ਉਹਦੇ ਨੇ ਦੂਜਾ ਦੂਜਾ ਕਰਾਇਆ ਨਾ ਬੱਚੇ ਨੇ, ਇਹਨੇ ਦੂਜਾ ਨਾਮ ਤੀਜਾ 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 ਕਰਿਆ, ਹਾਂ ਤੀਜਾ ਕਰਿਆ ਸੀ ਉੱਥੇ।
ਇਹਨੇ ਤੀਜਾ। ਠੀਕ ਹੈ।
ਉਦੋਂ ਬਾਅਦ ਇਹਨੇ ਜਿੰਨੀਆਂ ਬਾਜੀਆਂ ਛੱਡਿਆ ਸਾਰੀਆਂ ਤੇ ਪਹਿਲੇ ਹੀ ਕਰਿਆ।
ਹੂੰ। ਓਕੇ, ਕਿੱਥੇ ਕਿੱਥੇ ਉੱਡਿਆ?
ਇਹ ਭੈਣੀ ਰੋੜਾ ਭੈਣੀ ਉੱਡਿਆ ਵਾ, ਲੀੜਾ ਉੱਡਿਆ ਵਾ, ਸਾਹਾਬਾਣੇ ਉੱਡਿਆ ਵਾ।
ਹੂੰ। ਹੂੰ। ਹੂੰ।
ਇੱਕ ਬਾਜੀ ਕਿਹੜੀ ਹੋਰ ਆਪਾਂ ਬਾਅਦ ਚ ਛੱਡੀ ਆ ਇਹ, ਨਹੀਂ ਰਾਮਗੜ੍ਹ ਨਹੀਂ ਉੱਡਿਆ, ਇਹ ਤਿੰਨ ਹੀ ਉੱਡਿਆ ਨਾ, ਚੌਥੀ ਉਹ ਤਿੰਨ ਹੀ ਬਾਜੀ ਉੱਡਿਆ।
ਹੂੰ।
ਹਾਂ, ਚੌਥੀ ਉਹ ਸੀ।
ਓਕੇ। ਇਹ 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 ਜਿਹੜਾ ਲਾਲ Cheene ਕੱਢਦੇ ਆ, ਇਹ ਬਲੱਡ ਕਿੱਧਰਲੇ ਪਾਸੇ ਆਇਆ ਸਾਡਾ?
ਨਹੀਂ, ਕਲੇ ਉਹ ਕਲੇਰਾਂ ਵਾਲਾ ਉਹ ਕਬੂਤਰ। ਇਹ ਇਹ ਇਹਦੀ ਪੱਠੀਆਂ ਦਾ ਵਾ, ਇਹਦੇ ਪੋਤੇ ਦਾ, ਵੱਡੇ ਤਲਵੰਡੀ ਵਾਲੇ ਦੇ।
ਹੂੰ। ਹੂੰ।
ਇਹ ਹਾਂ ਹਾਂ, ਇਹ ਬੱਚੇ ਸਾਰੇ ਰੰਗ ਕੱਢ ਜਾਂਦੇ ਆ, ਚਿੱਟੇ ਸਫੈਦ ਵੀ ਕੱਢਦੇ ਆ, ਕਾਲੇ Cheene ਵੀ ਕੱਢਦੇ ਆ, ਨੀਲੇ ਵੀ ਕੱਢਦੇ ਆ, ਰੱਤੇ ਲੁੱਕ ਵੀ ਕੱਢ ਜਾਂਦੇ ਆ, ਰੰਗ ਇਹ ਸਾਰੇ ਹੀ ਕੱਢਦੇ ਆ।
ਅੱਛਾ, ਉਹ ਕੱਢਦਾ ਲਾਲ Cheene ਚ। ਕਿਹੋ ਜਿਹੇ ਬੱਚੇ ਕੱਢਦੇ ਉਹ? ਹੂੰ। ਹੂੰ।
ਇਹ ਬੱਚਾ ਆਪ ਗਾਂਹ ਹੁਣ ਕਾਲੀਆਂ ਅੱਖਾਂ ਦੇ ਕੱਢਦੇ ਆ, ਜਿੰਨੇ ਕੱਢਦਾ, ਹਰੀਆਂ ਅੱਖਾਂ ਹੁੰਦੀਆਂ ਕਬੂਤਰਾਂ ਬਸ ਪੱਕੇ ਜਿੰਦੇ ਹੀ ਆ ਇਹਨਾਂ ਨੇ ਤਾਂ।
ਅੱਛਾ। ਹੂੰ। ਉੱਡਦੇ ਕਿਵੇਂ, ਤੜਕਣ ਤੁੜਕਣ ਨੂੰ ਕਿਵੇਂ ਆ? ਹੂੰ।
ਇਹ ਦੇ ਲਾ ਵੀ ਹੁਣ ਪੰਜ ਬਾਜੀਆਂ ਜਿਹੜੀਆਂ ਚਾਰ ਛੱਡਤਾ, ਛੋਟੇ ਪਿੰਡਾਂ ਤੇ ਉੱਡ ਕੇ ਆਏ।
ਹੂੰ। ਓਕੇ।
ਹਾਂਜੀ,
ਇਹਦਾ ਮਾ- ਇਹ ਉਹ ਨੀਲੀ ਵਾਲਾ ਬਲੱਡ ਚ ਆ ਗਿਆ?
ਹਾਂ, ਇਹਦੇ ਚ ਵੀ ਨੀਲੀ ਆ।
ਬਲੱਡ ਤਾਂ ਸਾਰਾ ਹੀ ਤੁਹਾਡਾ ਉਧਰਲੇ ਪਾਸੇ।
ਹਾਂ, ਸਾਰਿਆਂ ਚ ਜਾਣੀ ਟੋਟਲ ਜਿੰਨੇ ਘਰੇ ਕਬੂਤਰ ਆ ਸਾਰਿਆਂ ਚ ਨੀਲੀ ਦਾ ਲੈਣ, ਬਸ ਸਾਰੀਆਂ ਅੱਖਾਂ ਸਾਰੀਆਂ ਹੀ ਕੱਢਦੇ ਆ।
ਹੂੰ। ਇਹ ਅੱਖਾਂ ਖੱਟੀਆਂ ਹੀ ਕੱਢਦੇ ਜ਼ਿਆਦਾਤਰ ਕਿਵੇਂ? ਹੂੰ।
ਅੱਖਾਂ ਦਾ ਤਾਂ ਇਹਨਾਂ ਦਾ ਕੋਈ ਨਹੀਂ, ਇਹ ਨਹੀਂ ਪਤਾ ਕਾਲੀਆਂ ਕਰ ਜਾਣ, ਚਾਰ ਸਾਲ ਬਾਅਦ ਜਾ ਕੇ ਟੀਰ ਕਰ ਦੇਣ, ਬਦਲਦੇ ਆ।
ਹੂੰ। ਹੂੰ। ਬਦਲਦੇ ਆ ਇਹ। ਓਕੇ।
ਇਹ ਤਾਂ ਆਪ ਨੂੰ ਭੁਲੇਖਾ ਪੈ ਜਾਂਦਾ ਵੀ ਆਹ ਕਬੂਤਰ ਆਪਾਂ ਸਾਹ ਕੇ ਦਿੱਤੇ ਸੀ, ਹੁਣ ਟੀਰ ਆ ਗਏ ਵੀ ਕਿਵੇਂ ਆ ਗਏ।
ਆ ਸਿੱਟ ਜੇ। ਹੂੰ। ਪਹਿਲਾਂ ਬੱਚੇ ਕਿਹੋ ਜਿਹੇ ਕੱਢਦੇ ਆ ਕਿ ਪਹਿਲਾਂ ਹੀ ਇਦਾਂ ਨਿਕਲਦੇ ਆ?
ਨਹੀਂ, ਰੰਗ ਪਹਿਲਾਂ ਗੂੜੇ ਹੁੰਦੇ ਆ, ਫਿਰ ਫਿੱਕੇ ਹੋ ਜਾਂਦੇ ਆ ਥੋੜੇ ਜਿਹੇ।
ਹੂੰ। ਫੇਰ ਬਦਲਦੇ ਆ।
ਹਾਂ,
ਓਕੇ। ਲਓ ਜੀ, ਠੀਕ ਹੈ ਜੀ। ਤੇ ਉਹ ਕੋਈ ਨੀਲੀ ਦਾ ਪਤਾ ਲੱਗਿਆ ਬਾਈ ਕਿੱਧਰਲੇ ਪਾਸੋਂ ਸੀ ਉਹ?
ਕੋਈ ਨਹੀਂ ਪਤਾ ਕਿਉਂ, ਜੇ ਤਾਂ ਹੁਣ ਆਪਾਂ ਕਿਸੇ ਤੋਂ ਮੰਗ ਕੇ ਲਈ ਹੁੰਦੀ ਫਿਰ ਤਾਂ ਆਪਾਂ ਨੂੰ ਉਹਦਾ ਕੁਛ ਦਾ ਪਤਾ ਹੁੰਦਾ।
ਹੂੰ। ਹੂੰ।
ਉਹਦਾ ਤਾਂ ਫਿਰ ਕਿਉਂ ਇੱਕ ਤਾਂ ਊਂ ਫੜੀ ਹੋਈ ਸੀ।
ਹੂੰ।
ਇਹ ਕਬੂਤਰ ਆ ਜਿਹੜਾ ਆਪਣਾ ਬਾਈ ਚ ਬਾਈ ਚ ਹੀ ਉਹ ਉੱਡਿਆ, ਬਾਈ ਚ ਇਹ ਕਬੂਤਰ ਉੱਡਿਆ ਸੀ ਪਹਿਲਾਂ ਕਲੇਰਾਂ, ਜਿਹੜੀ ਉਹ ਇੱਕ ਪਾਸੇ ਬਾਜੀ ਵੰਡ ਹੋਈ ਹੋਈ ਸੀ।
ਜੀ। ਜੀ।
ਇਹ ਕਬੂਤਰ ਨੇ ਦੂਜਾ ਕੀਤਾ ਸੀਗਾ, ਉਹ ਕਬੂਤਰ ਆ ਇਹ।
ਹੂੰ। ਹੂੰ। ਕਿੰਨੀ ਵੱਡਾ ਉੱਡਿਆ ਹੋਇਆ?
ਦੋ ਬਾਜੀਆਂ ਬਾਈ ਦੇ ਵਿੱਚ।
ਓਕੇ। ਕੀ ਰਿਜ਼ਲਟ ਰਿਹਾ ਦੋ ਦਾ?
ਪਹਿਲੀ ਬਾਜੀ ਤੇ ਇਹਨੇ ਦੂਜਾ ਕੀਤਾ ਸੀ, ਤੇ ਜਦੋਂ ਦੂਜੀ ਬਾਜੀ ਰਾਮਗੜ੍ਹ ਛੱਡਿਆ ਫਿਰ ਉਧਰ ਮੋਟਰਸਾਈਕਲ ਜਿੱਤਿਆ ਸੀ, ਉਧਰ ਨੇ ਸੰਤਾਲੀ ਮਿੰਟ ਵੱਧ ਉੱਡਿਆ ਸੀ, ਇਹ ਮੋਟਰਸਾਈਕਲ ਜਿੱਤਿਆ।
ਹੂੰ। ਅੱਛਾ, ਇਹ ਮੋਟਰਸਾਈਕਲ ਜਿੱਤਿਆ ਵਾ। ਠੀਕ ਆ।
ਦੋ ਬਾਜੀਆਂ ਵਧਿਆ ਹੋਇਆ।
ਹਾਂ,
ਇਹੀ ਕੁਲਦੀਪ ਨਾਲੇ 'ਚ ਡਿੱਗੇ ਸੁਬਾਹ ਉੱਠ ਤੇ।
ਅੱਛਾ, ਉਹੀ ਹੈ ਇਹ।
ਉਹ ਕਬੂਤਰ ਹੈ, ਇਹਨੇ ਦੋ ਜਿੱਤੀਆਂ ਨਾ।
ਇਹਦੀ ਬਾਈ ਦੇ ਬਾਈ ਬਾਈ ਨੇ ਵੀ ਦੱਸਿਆ, ਕਹਿੰਦਾ ਇਹ ਬਾਜੀ ਯਾਦ ਹੀ ਰਹਿਣੀ ਆ ਮੈਨੂੰ। ਤੇ ਇਹ ਪਾਣੀ ਮਤਲਬ ਓਲੇ ਤੇ ਡਿੱਗ ਪਈ ਹਨਾ,
ਹਾਂ, ਉੱਲੇ ਚ ਪਹਿਲੀ
ਪਹਿਲੀ ਵਾਰ
ਪਹਿਲੇ ਦਿਨ ਹੀ ਓਲੇ ਤੇ ਡਿੱਗ ਪਿਆ ਸੀ।
ਪਹਿਲੀ ਪਹਿਲੀ ਬਾਜੀ
ਤੇ ਬਾਈ ਨੇ ਦੱਸਿਆ ਵੀ ਓਲੇ ਤੇ ਡਿੱਗ ਪਿਆ ਤੇ ਇਸ ਤੋਂ ਬਾਅਦ ਇਹ ਜਵਾਕਾਂ ਦੇ ਨਾਲੇ ਤੇ ਸਿੱਟਤਾ ਤੇ ਲਿਬੜ ਗਿਆ ਸੀ।
ਜਵਾਕਾਂ ਨੇ ਲਵੇੜਤਾ ਹੀ ਇਹ।
ਤੇ ਫੇਰ ਵੀ ਇਹ ਦੂਜਾ ਹਰਿਆਣਾ ਦੂਜਾ ਹੀ ਸੀ।
ਦੂਜਾ ਦੂਜਾ ਨੰਬਰ ਕਰਿਆ ਜੀ।
ਹਾਂ, ਦੂਜਾ ਕਬੂਤਰ ਹਰਿਆ ਇਹ। ਪਹਿਲਾਂ ਕਿਹਦਾ ਬਣਿਆ ਸੀ ਉਦੋਂ?
ਕਾਕਾ ਕਿਲਾ ਰਿਆ ਪਰ ਉਹ ਦੂਜਾ ਉਹ ਕਿਲੇ ਵਾਲਾ।
ਕਾਕਾ ਕੱਲਾ ਰੈਪ ਫਰਿੱਜ ਬਣਿਆ ਸੀ ਤੁਹਾਡਾ ਦੂਜਾ ਨਾ।
ਹਾਂ, ਆਪਣਾ ਫਿਰ ਨੇ ਮੋਟਰਸਾਈਕਲ ਜਿੱਤਿਆ ਜੀ।
ਸਹੀ ਹੈ ਜੀ, ਬਹੁਤ ਵੱਡੀ ਗੱਲ ਆ ਵੀਰੇ, ਕੋਲੇ ਤੇ ਡਿੱਗ ਕੇ ਕਬੂਤਰ ਦੁਬਾਰੇ ਜਦੋਂ ਜਿੱਤਦਾ ਨਾ, ਉਹ ਸਾਲਾ ਸਵਾਦ ਹੀ ਅੱਡ ਹੋ ਜਾਂਦਾ।
ਪੌਣੇ ਦੋ ਘੰਟੇ ਮੈਚ ਚੱਲਿਆ ਸੀ ਬਾਅਦ ਚ
ਹੂੰ ਬਾਈ ਕਿਲੇ ਵਾਲੇ ਨਾਲ ਹਨਾ ਸੱਚ।
ਕਿਲੇ ਵਾਲੇ ਨੇ, ਇਹ ਕਬੂਤਰ ਦਾ ਹੀ ਚੱਲਿਆ ਸੀ।
ਠੀਕ ਹੈ ਜੀ,
ਉਹਨਾਂ ਦੀ ਵੰਡੀ ਸੀ ਇੱਕ ਪਾਸੇ
ਅਗਰ ਪਿਛੜ ਜਿਹੜਾ ਹੋਇਆ ਸੀ। ਉਹਨਾਂ ਦੀ ਇੱਕ ਪਾਸੇ ਵੰਡੀ ਸੀ ਦੀ, ਇਹ ਅਲੱਗ, ਹਾਂ ਅਲੱਗ ਸੀ।
ਸਿਆਂ ਦੀ। ਠੀਕ ਹੈ, ਇਕੱਲਾ ਰਹਿ ਗਿਆ ਸੀ ਉਹਨਾਂ ਦਾ। ਇਹ ਇਹਨਾਂ ਨੇ ਵੰਡੀ ਨਹੀਂ ਸੀ ਤੁਸੀਂ।
ਅਸੀਂ ਨਹੀਂ ਵੰਡੀ, ਜਵਾਬ
ਸਹੀ ਹੈ, ਸਹੀ ਹੈ। ਲਓ ਜੀ,
ਇਹ ਤਾਂ ਚੱਲ ਬੱਚੇ ਹੀ ਆਪਣੇ ਘਰੇ ਬਰੀਡ ਨੂੰ ਹੀ ਕੱਟੇ ਹੋਏ ਆ ਬੱਚੇ।
ਚਲ ਕੋਈ ਨੀ, ਬਲੱਡ ਦਾ ਇਹ ਇਦਾਂ ਦੇ ਕੱਢਦੇ ਹੀ ਰੱਤੇ ਜਿਹੜੇ ਸੀਗੇ ਸ਼ਾਖ ਸ਼ਾਖ ਹੈ ਨਾ।
ਹਾਂ ਹਾਂ, ਬਸ ਇਹਨਾਂ ਦੀ ਇਹਨਾਂ ਦੀ ਵੀ ਲਾਈਨ ਆ। ਹਾਂ, ਸ਼ਾਖੇ ਵੀ ਇਹ ਐਂ ਵੀ ਕੱਢ ਦਿੰਦੇ ਆ, ਕਾਲੀਆਂ ਨੋਕਾਂ ਕਾਲੀਆਂ ਹੀ ਅੱਖਾਂ, ਆਪਣੀ ਬਰੀਡ।
ਚਲੋ ਆ ਲਓ ਜੀ।
ਇੱਕ ਦੀ ਪੱਠੀਆਂ ਕੱਟੀਆਂ ਸੀ, ਉਹ ਲੈ ਗਏ ਮੰਗਵੀਆਂ ਬੱਚਿਆਂ ਨੂੰ, ਸੁਨੱਖੀਆਂ ਕਰਕੇ ਚੱਲ ਆ ਜਾਣਗੀਆਂ ਵਾਪਸ, ਨਹੀਂ ਮੋੜੇ ਜਾਂਦੇ ਹੁਣ।
ਹੂੰ ਹੂੰ ਸੁਨੱਖੇ ਤਾਂ ਆ ਵੀ ਬਥੇਰੇ ਨੇ, ਆ ਵੀ ਬਹੁਤ।
ਇਹ ਤਾਂ ਹੁਣ ਲੁਕੋ ਕੇ ਰੱਖਿਆ ਸੀ ਤਾਂ ਹਾਂ ਹੁਣ ਲੈ ਕੇ ਆਂਦਾ ਹੈ।
ਇਹ ਵੀ ਅੱਖਾਂ ਬਦਲਣਗੇ ਹੁਣ ਤਾਂ। ਇਹ ਕਿੰਨੇ ਟਾਈਮ?
ਨਹੀਂ, ਐਂ ਹੀ ਰੱਖੂਗਾ, ਇਹ ਐਂ ਹੀ ਰਹੂਗਾ।
ਇਹ ਹੁਣ ਜਾਊ।
ਹਾਂ, ਗਿਆ ਕਿਆ ਕਿ ਗਿਆ ਗਿਆ ਕਿ ਜਾਊਗਾ ਕਿਉਂ?
ਆਪਾਂ ਨੂੰ ਕੋਈ ਕੋਈ ਜਵਾਬ ਨਹੀਂ ਕੁਲਦੀਪ ਐਵੇਂ ਕਹੀਏ।
ਤੇ
ਇਹ ਤਾਂ ਹੀ ਰੱਖਿਆ ਸੀ, ਹੁਣ ਹੀ ਲੈ ਕੇ ਆਂਦਾ, ਪੰਜ ਦਸ ਦਿਨ ਹੀ ਹੋਇਆ ਇਹਨੂੰ ਤਾਹਾਂ ਤੋਂ, ਇਹ ਤਾਂ ਹੀ ਛੱਡਿਆ ਹੋਇਆ ਸੀਗਾ।
ਹਾਂ, ਅੱਛਾ।
ਇਹ ਸਾਰੇ ਹੀ ਅੱਖਾਂ ਜਦੋਂ ਐਂ ਕਾਲੀਆਂ ਦੇ ਕੱਢਦੇ ਆ, ਹਰੇਕ ਨੂੰ ਪਸੰਦ ਆ, ਹਰੇਕ ਨੂੰ ਚੰਗੇ ਲੱਗਦੇ ਆ।
ਹੂੰ ਕੁਛ ਰੰਗ ਲੈ ਤਰਤੇ ਚ ਆ ਗਿਆ ਨਾ।
ਕੋਈ ਇੱਕ ਦਾ ਰੰਗ ਆ, ਇੱਕ ਇਹਨਾਂ ਦੀਆਂ ਅੱਖਾਂ ਤੇ ਕਾਲੀ ਉਹ ਨੋਕ, ਇਹ ਕਬੂਤਰਾਂ ਦੀ ਆਮ ਬਹੁਤ ਘੱਟ ਆ।
ਹੂੰ ਹੁਸਨ ਦਾ ਵਾਲਾ।
ਮੈਂ ਦੇਖਦਾ ਕਈ ਵਾਰ Live ਦੇ ਵਿੱਚ ਨਾ ਪਾਏ ਹੁੰਦੇ ਆ ਬਹੁਤ, ਇੱਕ ਉਹ ਕਬੂਤਰ ਆ ਲੈਣ ਦੇ ਹੀ ਹੁੰਦੇ ਆ।
ਹੂੰ ਹੂੰ ਸਹੀ ਹੈ ਬਾਈ,
ਹਾਂ, ਅੱਖਾਂ ਵੀ ਕਾਲੀਆਂ ਨੋਕਾਂ, ਯਾਨੀ ਆਪਾਂ ਨੂੰ ਬਾਹਲੇ ਪਸੰਦ ਆਏ ਕਬੂਤਰ।
ਹੁਸਨ ਹੀ ਬਹੁਤ ਆ ਜਾਨਵਰਾਂ ਸਾਰਿਆਂ ਨੂੰ। ਆਹ ਦੇਖ ਲੈ, ਇਹਨਾਂ ਸਾਰਿਆਂ ਨੂੰ ਹੀ ਆਉਣੇ ਆ।
ਉਹ ਆਪਣੇ ਜਵਾਬ ਹੀ ਨਹੀਂ ਗਏ।
ਹਾਂ,
ਇਹਦਾ
ਅਜੇ ਤਾਂ ਉਹ ਜਿਹੇ ਬੰਦੇ ਨੂੰ ਦੇ ਦਿੰਦੇ ਜਿਹਨੂੰ
ਲਓ ਜੀ।
ਵੱਡਾ, ਹਾਂ,
ਪਹਿਲੀ ਵਾਰੀ ਮਿਲੇ ਆ, ਇਹ ਜਿਹੇ ਕਬੂਤਰ ਵੀ ਬਾਈ ਨੇ ਦਿੱਤੇ ਆ।
ਹਾਂ ਹਾਂ,
ਇਹ ਜਿਹੇ ਜਿਹਦੀ ਨਾ ਜਾਣ ਪਛਾਣ ਵੀ ਹੈ ਨਹੀਂ ਤੇ ਆਪਣੇ ਤਾਂ ਸਾਨੂੰ ਤਾਂ ਪਤਾ ਮੁੜ ਵੀ ਆਉਣੇ ਇੱਥੋਂ ਤਾਂ ਜਦੋਂ ਮਰਜ਼ੀ ਲੈ।
ਅੱਛਾ, ਆਹ ਦੱਸਿਓ ਜੀ।
ਇਹ ਕਬੂਤਰੀ ਕਾਲੀ ਚੀਨੀ ਗੁੜੇ ਛੱਡੀ ਸੀ ਪਹਿਲਾਂ, ਉਦੋਂ ਕਬੂਤਰ ਤਾਂ ਬਾਹਲੇ ਰਹਿ ਗਏ ਸੀਗੇ।
ਜੀ। ਹਾਂ, ਇਹ ਜਵਾੜੀ ਦਿਖਾ ਦੇ। ਹਾਂ
ਉਦੋਂ ਬਾਅਦ ਇਹ ਖਾੜੇ ਹਰਤਾ ਗਈ ਆ, ਪਰ ਬਾਜੀ ਵੰਡਣ ਨੂੰ ਕਹਿੰਦੇ ਸੀ, ਮੈਂ ਕਿਹਾ ਵੀ ਜੇ ਤਾਂ ਸਾਰੇ ਵੰਡੋਗੇ ਤਾਂ ਮੈਂ ਵੰਡੂਗਾ, ਨਹੀਂ ਨਹੀਂ ਅਲੱਗ ਅਲੱਗ ਨਾ।
ਹਾਂ ਹਾਂ ਕੁੱਲ ਕਿੰਨੀ ਉੱਡੀਆਂ?
ਉਹ ਕਬੂਤਰ ਮੈਂ ਕੱਚਾ
ਕੁੱਲ ਕਿੰਨੀ ਅੱਡੀ ਵੇ?
ਤੇ ਦੋ ਨਹੀਂ ਹੋਏ ਸੀ ਬਾਈ, ਦੋ ਨੇ ਜਿੱਤੇ ਆ।
ਦੋ ਨਹੀਂ ਜਿੱਤਿਆ ਸੀ। ਹਾਂ,
ਚੌਥੀ ਬਾਈ ਦੀ ਵੀ ਸੀਗੀ, ਮੈਂ ਕਹਿੰਦਾ ਤੀਜੀ।
ਕੁੱਲ ਕਿੰਨੀ ਅੱਡੀ? ਹੈਂ?
ਇੱਕ ਸੌ ਖਣੀ ਅੱਠ ਕਬੂਤਰ ਸੀ ਉੱਥੇ, ਇੱਕ ਸੌ ਅੱਠ ਕਬੂਤਰ ਉੱਡੇ ਸੀ।
ਯਾਰ ਵੀਹਾਂ ਪਿੰਡਾਂ 'ਚ ਇਹ ਕਬੂਤਰੀ ਦੀ ਗੱਲ ਹੋਈ, ਹਰ ਭਲਾ ਇਹ ਗਈ ਉੱਥੇ ਕੁਲਦੀਪ
ਹੂੰ
ਮੈਨੂੰ ਬਹੁਤ ਫੋਨ ਲਾਇਆ, ਮੈਨੂੰ ਕਹਿੰਦੇ ਬਾਈ ਨਾਲ ਬਾਜੀ
ਇਹ ਇਹ ਕਬੂਤਰੀ
ਕਿਹੜੇ ਪਿੰਡ ਦੀ ਗੱਲ ਸੀ ਇਹ?
ਬਣਾ ਦੇ ਕਹਿੰਦੇ।
ਖਾੜੇ
ਇਹ ਖਾੜੇ ਦੀ ਗੱਲ ਆ, ਇਹ ਪਹਿਲਾਂ ਗੁੜੇ ਉੱਡੀ ਹੋਈ ਸੀ, ਉਦੋਂ ਚੱਲ ਕਬੂਤਰ ਥੋੜੇ ਜਿਹੇ ਜ਼ਿਆਦਾ ਵਿੱਚ
ਖਾੜੇ ਦੀ। ਹਾਂ।
ਕੁੜੇ ਇਹ ਰਾਤ ਨੂੰ ਨਾ ਟਾਵਰ ਤੇ ਬਹਿ ਗਈ ਸੀ
ਟਾਈਮ ਟਾਵਰ 'ਚ ਬਹਿ ਗਈ ਸੀ।
ਹੂੰ ਉਰੇ ਹੀ ਆ ਜਾ ਤੂੰ ਇੱਥੇ, ਨਾਲੇ ਬਾਜ ਆਈ ਜੂ।
ਤੇ ਆਪਣੇ ਪਿੰਡ ਵੀ ਥੋੜਾ ਜਿਹਾ ਟਾਈਮ ਜਾਣੀ ਪਹਿਲਾਂ ਹੀ ਇਹ ਜਾਣੀ ਬਾਜੀ ਦੀ ਗੱਲ ਚੱਲ ਪਈ ਸੀ ਵੀ ਸਾਡੇ ਨਾਲ ਬਣਾ ਦਿਓ ਬਣਾ ਦਿਓ।
ਹੂੰ ਹੂੰ
ਸਾਨੂੰ ਐਂ ਸੀਗਾ ਵੀ ਉੱਥੇ ਟਾਵਰ ਤੇ ਬੈਠੀ ਹੋਈ ਆ ਵੀ ਆਪਾਂ ਕਾਹਨੂੰ ਕਿਸੇ ਨਾਲ ਕਰਨਾ, ਵੀ ਜੇ ਉੱਡ ਗਈ ਤਾਂ ਠੀਕ ਆ, ਫਿਰ ਕੱਲੀ ਜਿੱਤਾਂਗੇ ਵੀ ਜ਼ਰੂਰੀ ਆ।
ਹੂੰ ਹੂੰ
ਫਿਰ ਬਹਿ ਤਾਂ ਗਈ ਸੀ ਇਹ ਟਾਵਰ ਤੇ, ਪਰ ਇਹਦੀ ਹਜੇ ਵੀ ਡਿਮਾਂਡ ਬਹੁਤ ਆ।
ਅੱਛਾ, ਟਾਵਰ ਤੇ ਕਦੋਂ ਕੁ ਬੈਠੀ ਸੀ?
ਹਾਂ,
ਮਗਰਲੀ ਆ ਕੇ ਸਿਰੇ ਤੇ ਹੀ ਇਹ ਸਾਰਿਆਂ ਨੂੰ
ਮਗਰ ਤੀਜੀ ਚੌਥੀ ਹਰੀ
ਅੱਛਾ,
ਚੰਗੀ ਫਿਰਦੀ ਸੀ।
ਚੌਥੀ ਆ ਪੰਜਵੀਂ
ਇਹ ਤਾਹਾਂ ਤੋਂ
ਬੜੀ ਚੰਗੀ
ਹੋਈ ਬਸ।
ਆ ਕੇ ਟਾਵਰ ਜਿਹਦੇ ਪੈਰ ਲੱਗੇ ਕਰਕੇ ਰਾਤ ਕੱਟੀ ਕਰਕੇ
ਪਰ ਜਿਹੜਾ ਇਹਨੇ ਖਾੜੇ ਉੱਡ ਕੇ ਉੱਤੇ ਰਿਕਾਰਡ ਬਣਾਇਆ ਵਾ, ਜਿੱਤੇ ਹੋਏ ਕਬੂਤਰ ਦਾ ਨਾਮ ਨਹੀਂ ਲੈਂਦਾ ਅਗਲਾ। ਇਹ ਹਰੀ ਹੋਈ ਦਾ ਵੀ ਅਜੇ ਤੱਕ ਜ਼ਿਕਰ ਆ।
ਓਕੇ। ਕਦੋਂ ਦੀ ਗੱਲ ਜੀ ਹੈ?
ਆ ਹੁਣ ਦੀ ਵੀ ਗੱਲ
ਤੇਈ ਤੇਈ ਦੀ ਆ।
ਬਾਈ ਦੀ ਬਾਈ ਦੀ ਆ ਬਾਈ।
ਬਾਈ ਦੀ?
ਹਾਂ, ਬਾਈ ਦੀ ਹੋਈ, ਬਾਈ ਦੀ ਹੋਈ, ਹਾਂ, ਉਸੇ ਸੀਜ਼ਨ 'ਚ ਛੱਡੀ ਸੀ। ਹਾਂ, ਬਾਈ ਦੀ ਸੀ।
ਓਕੇ, ਸਹੀ ਹੈ।
ਇਹ ਕਬੂਤਰਾਂ ਦਾ ਇਹ ਆ ਵੀ ਜਿੱਥੇ ਉੱਲੇ ਵੱਜ ਗਏ ਤੇ ਉੱਥੇ ਹੀ ਖੜ ਜਾਂਦੇ ਰੱਬ 'ਚ ਵੜ ਵੜ ਕੇ।
ਹੂੰ ਹੂੰ
ਹੋਰ ਇਹਦਾ ਵਾਧਾ ਦੇਖ ਤੂੰ ਇਹ ਕਬੂਤਰੀ ਦਾ, ਇਹ ਦਸਾਂ ਨੂੰ ਲੈ ਕੇ ਤਾਂ ਚੜ੍ਹਦੀ ਹੁੰਦੀ ਸੀ, ਇਕੱਲੀ ਆਉਂਦੀ ਹੁੰਦੀ ਸੀ, ਬਾਕੀ ਚਲੇ ਜਾਂਦੇ ਸੀ ਖਾੜੇ ਤੋਂ।
ਹੂੰ। ਅੱਛਾ, ਬੇਈਮਾਨ ਸੀ ਵੇ ਤਾਂ ਬਾਤਾ।
ਨਾ ਗਰਮੀ ਵਾਲੀ ਫੁੜਕ ਜਾਂਦੇ ਸੀ ਕਬੂਤਰ, ਇਹ ਚੜਕਦੀ ਸੀ ਜਦੋਂ ਜੇ ਹੌਸਲੇ
ਬਸ ਇਹ ਲਾਈਨ 'ਚ ਹੀ ਆ, ਜਾਂਦੇ ਹੀ ਨਹੀਂ।
ਹੋਰ ਸੱਚ ਉਹਦੇ ਕੁਲਦੀਪ ਬਾਜੀ ਵੀ ਸਾਢੇ ਪੰਜ ਵਜੇ ਉੱਡ ਗਈ ਸੀ ਸਾਡੇ ਪਿੰਡ।
ਨਾਲ ਉੱਡਦੀ ਸੀ। ਹਾਂ
ਹਾਂ,
ਪੰਜ ਸਤਾਈ ਤੇ ਮੈਂ ਉੱਲਾ ਮਾਰਤਾ ਇਹਨੂੰ ਸਭ ਤੋਂ ਪਹਿਲਾਂ ਪੰਜ ਸਤਾਈ ਤੇ
ਮੈਨੂੰ ਬਾਈ ਗੁਲਜ਼ਾਰ ਨੇ ਫੋਨ ਲਾਇਆ ਉਹਦੇ, ਮੈਂ
ਸਵੇਰੇ।
ਮੈਂ, ਹਾਂ,
ਅੱਛਾ, ਸਵੇਰੇ।
ਮੈਂ ਬਾਜੀ ਤੇ ਦੂਰ
ਹਾਂ
ਉਦੋਂ ਬਾਜੀਆਂ ਲੋਕ ਉਹ ਲੋਕਡਾਊਨ ਜਿਹਾ ਕਰਕੇ ਉਦੋਂ
ਗਿਆ ਹੋਇਆ ਸੀ ਲੋਕਡਾਊਨ ਜਿਹਦਾ ਕਰ।
ਹਾਂ,
ਪੰਜ ਸਤਾਈ ਤੇ ਮੈਂ ਉੱਲਾ ਇਹਨੂੰ ਮਾਰਤਾ ਸੀ ਨੇਰੇ ਨੇਰੇ ਚ, ਇਹ ਹਿਸਾਬ ਲਾ ਲਓ।
ਬੱਲੇ ਬੱਲੇ। ਓਕੇ,
ਮੈਨੂੰ ਬਾਈ ਗੁਲਜ਼ਾਰ ਨੇ ਫੋਨ ਲਾਇਆ, ਇਹਨਾਂ ਦੇ ਕਬੂਤਰ ਮੁੜ ਗਏ ਮੋੜ ਤੇ।
ਲਓ ਜੀ,
ਇਹ ਮੇਨ ਕਬੂਤਰ ਆ ਜਿਹੜਾ ਵੱਡਾ ਹੁਣ ਆਪਣੀ ਜਿਹਦੀ ਲਾਈਨ ਉਹ ਕਬੂਤਰ ਨਾਲ ਉੱਡ ਰਹੀ ਆ।
ਜਿਹਦੇ ਨਾਲ ਵੱਡਾ ਨੀਲੀ ਨਾਲ।
ਹਾਂ, ਉਹ ਦੂਜਾ ਤਲਵੰਡੀ ਵਾਲੇ ਕਬੂਤਰ ਨਾਲ।
ਅੱਛਾ।
ਇਹ ਵੱਡਾ ਕਬੂਤਰ ਆਪਣਾ, ਇਹਦੀ ਬਰੀਡ ਜਾਨੀ ਟੋਟਲ ਇਹਦੀਆਂ ਮਦੀਨਾ ਹੁੰਦੀਆਂ, ਉਹਦੇ ਨਰ ਮੇਲ ਕੇ ਬੱਚੇ ਡ- ਆਪਾਂ ਕੱਢਦੇ ਆ।
ਹੂੰ ਹੂੰ। ਇਹ ਕਿੰਨਾ ਕੁ ਪੁਰਾਣਾ ਜੀ?
ਇਹ ਤਾਂ ਹੋ ਗਿਆ ਮੇਰਾ ਖਿਆਲ ਨੌ ਦਸ ਸਾਲ ਦਾ, ਦਸ ਸਾਲ ਦਾ ਹੋ ਗਿਆ।
ਓਕੇ, ਸਹੀ ਹੈ ਜੀ। ਹੁਣ ਕੱਢੀ ਜਾਂਦਾ ਬੱਚੇ ਜੋ
ਹਾਂ, ਇਹਦੇ ਗਾਂ ਪੁੱਤ ਬੱਚੇ ਹਟ ਗਏ ਕੱਢਦਾ।
ਬੱਚੇ ਕੱਢੀ ਜਾਂਦਾ।
ਹਾਂ,
ਕਿਹਦੇ ਨਾਲ ਲਾਇਆ ਹੁਣ?
ਇਹ ਹੁਣ ਕਬੂਤਰੀਆਂ ਕਾਲੀ ਚੀਨੀ ਨਹੀਂ ਆ,
ਹੂੰ, ਅਸਾਹ ਕਾਲੀ ਚੀਨੀ ਨਾਲ ਕਿਹੋ ਜਿਹੇ ਬੱਚੇ ਕੱਢਦਾ, ਜਿਵੇਂ ਲਾਲ ਰਤਾ ਦੂਜਾ?
ਐਸੇ ਕਾਲੀ ਚੀਨੀ ਨਾਲ। ਹਾਂ, ਆਪਦੇ ਤੇ ਅੱਖਾਂ ਵੀ ਕਾਲੀਆਂ ਕੱਢ ਜੇ, ਆਹ ਨੋਕ ਕਾਲੀ, ਇਹ ਇਹ ਇਹਦੀ ਲਾਈਨ ਚੱਲ ਪਈ ਨਾ, ਉਹ ਜਿਹੜੀਆਂ ਕਾਲੀਆਂ ਕੱਢਦੇ ਆ, ਇਹ ਤੋਂ ਹੀ ਸ਼ੁਰੂਆਤ ਹੋਇਆ।
ਹੂੰ, ਉਹ ਜਿਹੜੇ ਆ ਰੱਤੇ ਜਿਹੇ ਕੱਢ ਕੇ।
ਹਾਂ ਹਾਂ, ਇਹਦੀ ਸ਼ੁਰੂਆਤ ਆ ਉਹ ਇਹਦਾ।
ਓਕੇ, ਉੱਡਣ ਉੱਡਣ ਨੂੰ ਕਿਵੇਂ ਬਾਈ ਉਹ ਸ਼ੱਕ?
ਬਈ ਸਾਡੇ ਤਾਂ ਪੂਰੇ ਮਨ ਪਸੰਦ ਆ
ਹੂੰ, ਓਕੇ। ਲਓ ਜੀ, ਜਿਹੜਾ ਲਾਲ ਰੱਤਾ ਬੱਚਾ ਪਹਿਲਾਂ ਸ਼ਾਹ ਅੱਖਾਂ ਦਿਖਾਇਆ ਤੇ ਉਹ ਇਹਨਾਂ ਚ ਆ ਜੀ। ਠੀਕ ਹੈ ਵੀਰੇ, ਤੇ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਦੂਜਾ ਕਬੂਤਰੀ ਹੈ ਜਿਹੜੀ, ਬਲੱਡ ਸਾਰਾ ਮੁੜ ਕੁੜ ਕੇ ਫਿਰ ਉਹੀ ਗੱਲ ਉਹੀ ਆਉਂਦਾ ਪੁਰਾਣਾ, ਜਿਹੜਾ ਬਾਈ ਨੂੰ ਪਤਾ ਨਹੀਂ ਹੈਗਾ, ਵੈਸੇ ਕਲੀਅਰ ਨਹੀਂ ਹੈਗਾ ਬਾਈ ਹੈ ਕਿਹਦਾ ਸੀ ਉਹ। ਬਾਈ ਠਾੜ ਚੋਂ ਬੰਦੇ ਆਏ ਸੀ, ਇਹ ਜ਼ਰੂਰ ਦੱਸਦਾ ਬਾਈ ਕਿਹਦੇ ਸੀ, ਇਹ ਨਹੀਂ ਪਤਾ ਉਰੇ ਬਾਜੀ ਤੇ। ਠੀਕ ਹੈ ਜੀ, ਇਹ ਵੱਡਾ ਕਬੂਤਰ ਆ ਜਿਹੜਾ, ਇਹਨਾਂ ਦਾ ਬਲੱਡ ਚੱਲੀ ਜਾਂਦਾ ਸਾਰਾ। ਠੀਕ ਹੈ ਜੀ, ਹੋਰ ਕੋਈ ਹੈਗਾ?
ਬਾਜੀ ਹੋਰ ਤਾਂ ਕੋਈ।
ਲਿਆਓ ਜੀ, ਲਿਆਓ।
ਇਹ ਕਬੂਤਰ ਜਿਹੜਾ ਆਪਣਾ ਰੂਮੀ ਉੱਡਿਆ ਸੀਗਾ ਜੀ, ਪਹਿਲਾਂ ਉੱਡਿਆ ਸੀ ਉਹ ਸੱਜਾਲ, ਉਦੋਂ ਤਾਂ ਮੇਰਾ ਦੋ ਸੌ ਦੇ ਲਗਭਗ ਸੀ ਕਬੂਤਰ, ਆਪਣੇ ਢੰਗ ਹੀ ਚੜਿਆ ਸੀ ਇਕੱਲਾ ਕਬੂਤਰ।
ਹੂੰ ਹੂੰ ਹੂੰ।
ਹੋ ਗਈ ਸੀ ਪੰਜਾਂ ਚ ਚਾਰਾਂ ਚ ਮੈਨੂੰ ਕਿਹਾ ਪੰਜਾਂ ਚ।
ਕਦੋਂ ਦੀ ਗੱਲ ਹੈ?
ਇਹ ਹੋਈ ਆ ਅਠਾਰਾਂ ਦੀ ਗੱਲ।
ਓਕੇ
ਇਹ ਉਹਦਾ ਪੁੱਤ ਕੱਟਿਆ ਹੋਇਆ ਘਰੇ ਨਸਲ ਨੂੰ ਨਹੀਂ।
ਓਕੇ, ਇਹ ਛੱਡਿਆ ਛੁੱਡਿਆ ਨਹੀਂ ਕਿਤੇ? ਠੀਕ ਹੈ। ਇਹ ਕਿਹਦੇ ਨਾਲ ਲੱਗੜਾ?
ਇਹ ਹੁਣ ਤਾਂ ਹਾਲੇ ਤਾਂ ਫ੍ਰੀ ਹੋਈ ਫਿਰਦਾ। ਇਹ ਪਹਿਲਾਂ ਕਬੂਤਰੀ ਸਾਡੇ ਕੋਲ ਕਾਲੀਆਂ ਅੱਖਾਂ ਦੀ ਸੀਗੀ ਤੇ ਉਹ ਕਬੂਤਰੀ ਤਾਂ ਮਰ ਗਈ, ਉਹਦੇ ਨਾਲ ਬੱਚੇ ਕਢਾਇਆ ਸੀ ਇਹ।
ਹੂੰ ਹੂੰ। ਓਕੇ, ਸਹੀ ਆ।
ਇਹ ਰੂਮੀ ਵਾਲੇ ਦਾ ਆਪਦਾ, ਹਾਂ, ਜਮਾਂਦਰੂ ਕੱਢਦੇ ਆ ਇਹ ਪੁੱਛ ਕਾਲੀਆਂ।
ਅੱਜ ਜਮਾਂਦਰੂ ਹੀ ਆ, ਬਾਅਦ ਚ ਕੱਢਿਆ ਕਿ ਪਹਿਲਾਂ ਦੀਆਂ?
ਇਹ ਬੱਚੇ ਹੁੰਦੇ ਦੇ ਹੀ ਏਦਾਂ
ਓਕੇ, ਕੱਢਦੇ ਹੀ ਆ ਇਹ।
ਅੱਖਾਂ ਬਦਲ ਦਿੰਦੇ ਆ ਵੱਡੇ ਹੋ ਕੇ, ਪਰ ਪੂਛਾਂ ਤਾਂ ਉਵੇਂ ਹੀ ਰੱਖਦੇ ਆ ਜਿਹੜੀ ਜਿਹੜੀ ਕੱਢ ਕੇ ਨਾ।
ਹੂੰ, ਉਹ ਜਿਵੇਂ ਹੀ ਕੱਢ ਲਈ ਉਹੀ ਰੱਖ ਦੇ।
ਲਓ ਜੀ।
ਇਹ ਹੱਬਿਆਂ ਦੀ ਲਾਈਨ ਵਿੱਚ ਆ ਜਾਂਦੀ ਆ।
ਓਕੇ,
ਇਹ ਜਿਹੜੇ ਪੂਛਾਂ ਕਾਲੀਆਂ ਕੱਢ ਜਾਂਦੇ ਆ, ਉਹ ਜਿਹੜਾ ਹੱਬਾ ਸੀ ਉਹ ਲਾਈਨ ਆ ਜਾਂਦੀ ਆ ਨਾ।
ਹੱਬਾ ਕਿਹੜਾ ਇੱਧਰ ਕਿੱਧਰਲੇ ਪਾਸੇ?
ਜਿਹੜਾ ਉਹ ਬਾਈ ਟੀਟੂ ਨੇ ਲਿਆ ਸੀ ਮੁੱਲ ਪੂਰੀ ਤੋਂ ਨੱਬੇ ਹਜ਼ਾਰ ਦਾ, ਉਹ ਬੱਚੇ ਮੇਰੇ ਕੋਲ ਪਹਿਲਾਂ ਕੱਢ ਕੇ ਗਿਆ ਸੀ ਤੇ ਮੈਂ ਹੀ ਉਹਨਾਂ ਦਾ ਸਾਰਾ ਰਿਜ਼ਲਟ ਲਿਆ ਅੱਜ ਤੱਕ।
ਹੂੰ ਓਕੇ ਓਕੇ। ਤੇ ਆ ਲੌਂਗ ਜੀ
ਹਾਂ, ਬਸ ਇਹ ਲੌਂਸ ਕੱਢ ਜਾਂਦੇ ਆ ਵਿੱਚ
ਇਹੀ ਕੱਢ ਦੇਗਾ ਤੁਹਾਡੇ ਵਾਲੇ ਬਲੱਡ ਚ ਹੈ ਕੋਈ ਕਿ ਹੱਬਿਆਂ ਚ ਆ?
ਸਾਡੇ ਵਾਲੇ ਪਾ ਕੇ। ਹੱਬਿਆਂ ਚ ਨਹੀਂ ਸੀ ਨਹੀਂ, ਇਹ ਆਪਣੇ ਵਾਲੇ ਚ ਜ਼ਿਆਦੇ ਆ।
ਹਾਂ, ਓਕੇ।
ਹੱਬੇ ਦੇ ਪੰਜਾਬੀ ਮੌਸ ਸੀ, ਡੱਕੇ ਨਹੀਂ ਕੱਢਦਾ ਸੀ ਉਹ, ਉਹਦੇ ਪੰਜਾਬੀ ਮੌਸ ਸੀ
ਹੂੰ ਓਕੇ। ਇਹਦੀ ਲਾਤ ਕਿਵੇਂ ਉੱਡਦੀ ਆ?
ਬਹੁਤ ਜ਼ਿਆਦਾ।
ਇਹ ਬੱਚੇ ਕਿਹੋ ਜਿਹੇ ਕੱਢਦੇ ਵੀ?
ਬੱਚੇ ਆਪਦੇ ਤੇ ਕਾਲੀਆਂ ਪੂਛਾਂ ਵੀ ਲੈ ਜਾਂਦਾ ਵਾ, ਸ਼ਾਖੇ ਵੀ ਕੱਢ ਦਿੰਦਾ, ਆਪਦੇ ਪਿਓ ਤੇ ਲੈ ਜਾਂਦਾ ਪਿੱਛੇ, ਤੇ ਰੰਗ ਸਾਰੇ ਹੀ ਕੱਢਦੇ ਆ ਵੀ।
ਹੂੰ ਹੂੰ ਓਕੇ, ਚਲੋ।
ਆਪਣੇ ਜੋ ਵੀ ਕੁਲਦੀਪ ਘਰੇ ਕਬੂਤਰ ਆ, ਬੱਚਿਆਂ ਨੇ ਸਾਰੇ ਰੰਗ ਕੱਢਣੇ ਇਹਨਾਂ ਨੇ ਕਬੂਤਰਾਂ ਨੇ।
ਹਾਂ,
ਕੋਈ ਜ਼ਰੂਰੀ ਨਹੀਂਗਾ ਵੀ ਚਿੱਟੇ ਆ ਤੇ ਚਿੱਟੇ ਹੀ ਕੱਢਣਗੇ, ਸਾਰੇ ਰੰਗ ਕੱਢਣੇ।
ਤੁਹਾਡੇ ਸਾਰੇ ਹੀ ਕੱਢਦੇ। ਸਹੀ ਹੈ
ਲੈਣ ਨੂੰ ਨੀਲੀ ਦੀ ਆਉਂਦੀ ਕਰਕੇ ਨਾ ਵਿੱਚ ਤੇ ਰੰਗ ਦਾ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਕੱਢ ਗਿਆ।
ਜੀ। ਚਲੋ।
ਅਣਜਾਣ ਬੰਦੇ ਕੋਲੇ ਹੋਵੇ ਤਾਂ ਉਹਨੂੰ ਐ ਹੁੰਦਾ ਵੀ ਮੇਰੇ ਕੋਈ ਆਂਡੇ ਚੇਂਜ ਕਰ ਗਿਆ, ਪਰ ਸਾਨੂੰ ਇਹ ਪਤਾ ਵੀ ਸਾਡੇ ਬੱਚੇ ਕੱਢਣੇ ਕੱਢਣੇ ਆ।
ਹੂੰ ਓਕੇ, ਤੁਹਾਡੇ ਘਰ ਜਾਂਦੇ ਰੰਗ ਦਾ ਹੇਠ ਤੇ।
ਹਾਂ ਹਾਂ ਕਰ ਦਿੰਦੇ ਆ।
ਚਲੋ ਤੇ ਜੀ ਜੀ ਚਲੋ, ਬਹੁਤ ਧੰਨਵਾਦ ਜੀ ਬਾਈ।
ਅੱਖਾਂ ਬਦਲ ਦਿੰਦੇ ਆ ਵੱਡੇ ਹੋ ਕੇ ਤਿੰਨ ਚਾਰ ਸਾਲ ਬਾਅਦ।
ਤੇ ਬਾਈ ਨੀਲੇ ਦਾ ਖਾੜੇ ਵਾਲ ਦਾ ਬਹੁਤ ਧੰਨਵਾਦ ਜਿਹਦੀ ਬਦੌਲਤ ਅੱਜ ਵੀਡੀਓ ਬਣੀ ਹੈ। ਜਿੰਨੇ ਵੀ ਵੀਰ ਇੱਥੇ ਪਹੁੰਚੇ ਨੇ ਬਾਈ, ਸਾਰਿਆਂ ਦਾ ਮੇਰੇ ਵੱਲੋਂ ਵੀ ਜੀ ਆਇਆਂ ਨੂੰ, ਸਾਰੇ ਭਰਾਵਾਂ ਦਾ ਧੰਨਵਾਦ ਜਿੰਨਾ ਕੁ ਵੇਟ ਕੀਤਾ ਬਾਈ, ਤੇ ਬਹੁਤ ਬਹੁਤ ਸ਼ੁਕਰੀਆ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਆ ਜੀ।